ਬਟਾਲਾ ਦੀ ਮਿਊਂਸੀਪਲ ਕਾਰਪੋਰੇਸ਼ਨ 'ਚ ਸੀਵਰੇਜ ਦੀ ਸਫਾਈ ਦਾ ਕੰਮ ਕਰਨ ਵਾਲੇ ਕੱਚੇ ਮੁਲਾਜ਼ਮਾਂ ਵੱਲੋਂ ਕਾਰਪੋਰੇਸ਼ਨ ਦੇ ਬਾਹਰ ਧਰਨਾ ਲਗਾ ਸੀਵਰੇਜ ਬੋਰਡ ਅਤੇ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਗਈ। ਪ੍ਰਦਰਸ਼ਨਕਾਰੀਆਂ ਦਾ ਕਹਿਣਾ ਸੀ ਕਿ ਉਨ੍ਹਾਂ ਨੂੰ ਪੱਕੇ ਕਰਨ ਲਈ ਪੰਜਾਬ ਸਰਕਾਰ ਵੱਲੋਂ ਲਗਾਤਾਰ ਲਾਰੇ ਲਾਏ ਜਾ ਰਹੇ ਹਨ। ਉਨ੍ਹਾਂ ਚੇਤਾਵਨੀ ਦਿੱਤੀ ਕਿ ਜਦੋਂ ਤੱਕ ਉਨ੍ਹਾਂ ਨੂੰ ਪੱਕਾ ਨਹੀਂ ਕੀਤਾ ਜਾਂਦਾ, ਉਦੋਂ ਤੱਕ ਬਟਾਲਾ ਦੇ ਸੀਵਰੇਜ ਦੀ ਸਫਾਈ ਠੱਪ ਰਹੇਗੀ ਤੇ ਧਰਨਾ ਪ੍ਰਦਰਸ਼ਨ ਵੀ ਲਗਾਤਾਰ ਜਾਰੀ ਰਹੇਗਾ।
ਅਸੀਂ ਸਰ ਸੀਵਰਮੈਨ ਆ ਸਾਰੇ। ਆਹ ਜਿਹੜਾ ਦੋ ਹਜ਼ਾਰ ਪੰਦਰਾਂ ਦੇ ਵਿੱਚ ਡੈਪੂਟੇਸ਼ਨ ਦੇ ਕਾਰਪੋਰੇਸ਼ਨ ਨੇ ਸੀਵਰ ਬੋਰਡ ਨੂੰ ਹੈਂਡਓਵਰ ਕੀਤਾ ਸੀ, ਠੀਕ ਆ, ਤੇ ਜਿੰਨੀਆਂ ਲੈਟਰਾਂ ਆਈਆਂ ਵਿਦ ਸੀਵਰਮੈਨਾਂ ਦੀਆਂ ਨਾਲ ਆਈਆਂ ਵਾ ਕਾਰਪੋਰੇਸ਼ਨ ਦੇ ਵਿੱਚ ਕਿ ਇਹਨਾਂ ਨੂੰ ਵੀ ਪੱਕਾ ਕੀਤਾ ਜਾਏ। ਹੁਣ ਵੀ ਦੋ ਹਜ਼ਾਰ ਚੌਵੀ ਦਾ ਪੱਚੀ ਦਾ ਬਜਟ ਪੇਸ਼ ਹੋ ਗਿਆ ਆ ਤੇ ਚੌਂਹਠ ਅਸਾਮੀਆਂ ਸਾਡੀਆਂ ਖਾਲੀ ਪਈਆਂ ਅੰਦਰ, ਚੌਂਹਠ ਅਸਾਮੀਆਂ, ਹਾਂਜੀ, ਖਾਲੀ ਪਈਆਂ ਸੀਵਰਮੈਨਾਂ ਦੀਆਂ। ਇਹਨਾਂ ਨੇ ਮਤਾ ਸਾਡਾ ਫੇਰ ਨਹੀਂ ਪਾਇਆ ਸਰ। ਜੇ ਚੌਂਹਠ ਅਸਾਮੀਆਂ ਦੇ ਵਿੱਚ ਦੋ ਹਜ਼ਾਰ ਚੌਵੀ ਪੱਚੀ ਦੇ ਬਜਟ ਜੇ ਆਪਾਂ ਨਾ ਆਨੇ ਤੇ ਅਸੀਂ ਕੋਈ ਗੱਲ ਹੀ ਨਹੀਂ ਸੀ ਕਰਨੀ। ਸਾਡੇ ਕੋਲ ਪ੍ਰੂਫ ਵੀ ਹੈਗਾ ਆ ਕਿ ਸਾਡੀਆਂ ਚੌਂਹਠ ਅਸਾਮੀਆਂ ਖਾਲੀਆਂ ਪਈਆਂ ਸੀਵਰਮੈਨਾਂ ਦੀਆਂ, ਤੇ ਇਹਨਾਂ ਨੇ ਮਾਰਾ ਫੇਰ ਸਾਡਾ ਮਤਾ ਨਹੀਂ ਪਾਇਆ। ਉਸ ਬੇਸ ਤੇ ਇੱਕ ਲੈਟਰ ਵੀ ਆਈ ਦੀ ਹੈ ਦੋ ਹਜ਼ਾਰ ਇਹਦੀ ਆਪਣੇ ਚੌਵੀ ਦੀ ਪੰਦਰਾਂ ਹਜ਼ਾਰ ਸੈਲਰੀ ਦੀ, ਉਹ ਵੀ ਨਹੀਂ ਮਹਾਰਾਜ ਦੇਣ ਦੇ ਸੀਵਰ ਬੋਰਡ ਵਾਲੇ। ਪਚਾਨਵੇਂ ਸੌ ਰੁਪਏ ਸੈਲਰੀ ਦੇਣ ਦੇ ਸਾਰੀ। ਠੇਕੇਦਾਰੀ ਸਿਸਟਮ ਨਾਲ ਦੇਣ ਦੇ, ਦੇਣ ਡੀਸੀ ਰੇਟ ਨਾ ਦੇ ਆ, ਡੀਸੀ ਰੇਟ ਨਾ ਦੇ ਆ ਦੇਣ, ਠੀਕ ਆ। ਤੇ ਡੀਸੀ ਰੇਟ ਆ ਜਿਹੜਾ ਉਹ ਵੀ ਨਹੀਂ ਆ ਲਾਗੂ ਕਰਦੇ ਪਏ ਹੁਣ ਨਾ।
ਬਾਹਰ ਕੋ ਬੈਠੇ ਤੇ ਕਰਦੇ?
ਬਾਹਰ ਸਰ ਤਾਂ ਬੈਠੇ ਦੇ ਆ ਕਿ ਸਾਡਾ ਵੀ ਕੋਈ ਸੋਚਿਆ ਜਾਵੇ ਸਰ। ਪਚਾਨਵੇਂ ਸੌ ਚ ਕੀ ਬਣਦਾ ਜੇ ਮਹਾਰਾਜ ਅੱਜ ਕੱਲ੍ਹ?
ਸਰ ਦੇਖੋ, ਸਾਡੇ ਨਾਲ ਜਦੋਂ ਹੀ ਧੋਖੇਬਾਜ਼ੀ ਹੋਈ ਆ, ਅਸੀਂ ਜਦੋਂ ਝਾੜੂ ਵਾਲਿਆਂ ਨੂੰ ਪੱਕਾ ਕੀਤਾ ਗਿਆ, ਅਸੀਂ ਐਮਐਲਏ ਸਾਹਿਬ ਕੋ ਗਏ ਆ। ਐਮਐਲਏ ਸਾਹਿਬ ਨੇ ਸਾਨੂੰ ਕਿਹਾ ਤੁਸੀਂ ਕੰਮ ਕਰੋ, ਮੈਂ ਤੁਹਾਡੇ ਮਗਰ ਖਲੋਤਾ ਆ। ਫਿਰ ਆਪਾਂ ਉਸ ਤੋਂ ਬਾਅਦ ਫਿਰ ਦੁਬਾਰਾ ਗਏ ਆ, ਉਹਨਾਂ ਨੇ ਆਹੀ ਕਿਹਾ ਕੰਮ ਕਰੋ, ਅਸੀਂ ਤੁਹਾਡੇ ਨਾਲ ਗਏ। ਜਦੋਂ ਫਿਰ ਇਹਨਾਂ ਨੂੰ ਉਹਨਾਂ ਨੇ ਜਦੋਂ ਉਹ ਦਿੱਤੇ, ਪੇਪਰ ਦਿੱਤੇ ਆ ਪੱਕੇ ਹੋਣ ਦੇ, ਉਦੋਂ ਵੀ ਤੁਹਾਡਾ ਵੀ ਸੋਚਾਂਗੇ, ਫਿਰ ਵੀ ਨਹੀਂ ਸੋਚਿਆ ਗਿਆ। ਫਿਰ ਆਪਾਂ ਮੇਅਰ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ ਅੱਜ ਤੋਂ ਦੋ ਹਫ਼ਤੇ ਪਹਿਲਾਂ। ਅਸੀਂ ਉਹਨਾਂ ਨੂੰ ਕਿਹਾ ਜੀ ਇਹ ਸਾਡਾ ਮੰਗ ਹੈਗੀ ਜੇ, ਕਹਿੰਦੇ ਕੋਈ ਗੱਲ ਨਹੀਂ, ਤੁਹਾਡਾ ਸੋਚਿਆ ਜਾਏਗਾ, ਤੁਹਾਡਾ ਮਤ ਪਾਵਾਂਗੇ।
ਇਸ ਮਤੇ 'ਚ ਪਾ ਦਾਂਗੇ, ਇਸ ਮਤੇ 'ਚ ਪਾ ਦਾਂਗੇ।
ਆਹ ਸਾਡੇ ਕੋਲ ਮਤੇ ਦੀ ਹੁਣ ਕਾਪੀ ਵੀ ਪਈ ਆ, ਸਬੂਤ ਪਿਆ ਆ, ਚੋਣ ਪੋਸਟਾਂ। ਫਿਰ ਵੀ ਸਾਨੂੰ ਅਸੀਂ ਕੱਲ ਮਿਲ ਕੇ ਤੁਸੀਂ ਕਹਿੰਦੇ ਸਾਡੇ ਬੰਦੇ ਨਹੀਂ ਹੈਗੇ, ਤੁਸੀਂ ਪੰਜਾਬ ਸਰਕਾਰ ਨਾਲ ਲੜੋ ਚੰਡੀਗੜ੍ਹ ਜਾ ਕੇ। ਅਸੀਂ ਚੰਡੀਗੜ੍ਹ ਕਿੱਦਾਂ ਲੜ ਲਈਏ? ਕੰਮ ਬਟਾਲੇ 'ਚ ਕਰ ਰਹੇ ਆ। ਬਟਾਲਾ ਸਾਨੂੰ ਕਰੇ, ਇੱਥੇ ਦਾ ਮੇਅਰ ਕਰੇ, ਐਮਐਲਏ ਕਰੇ ਨਾ ਸਾਨੂੰ। ਅਸੀਂ ਉਹਨਾਂ ਚੰਡੀਗੜ੍ਹ ਥੋੜੀ ਕਰਨੇ, ਪਾਵਰ ਇਹਨਾਂ ਦੇ ਕੋਲ ਆ।
ਜਦੋਂ ਪਾਵਰ ਇਹਨਾਂ ਦੇ ਕੋਲ ਹੈ। ਹਾਂਜੀ,
ਕਿੰਨੀ ਚਿਰ ਧਰਨਾ ਰਹੇਗਾ?
ਜਿੰਨੀ ਦੇਰ ਸਾਡੀ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਏਗੀ, ਉਨੀ ਦੇਰ ਅਸੀਂ ਇੱਥੇ ਬੈਠੇ ਰਵਾਂਗੇ ਜੀ।
ਮੰਗਾਂ ਨਹੀਂ ਪੂਰੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited. Call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।